ਉਮੀਦਵਾਰ ਸਰਦਾਰ ਗੁਰਪ੍ਰੀਤ ਸਿੰਘ ਜੀਪੀ ਜੀ ਸਾਡੇ ਵਿੱਚ ਪਹੁੰਚ ਚੁੱਕੇ ਨੇ। ਉਹਨਾਂ ਨੂੰ ਪਿੰਡ ਰਾਮਗੜ੍ਹ ਪਹੁੰਚਣ ਤੇ ਜੀ ਆਇਆਂ ਆਖਦੇ ਆ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਸਰਦਾਰ ਹਰਦੀਪ ਸਿੰਘ ਮੁੰਡੀਆਂ ਜਿੰਦਾਬਾਦ, ਸਰਦਾਰ ਗੁਰਪ੍ਰੀਤ ਸਿੰਘ ਜੀ।
ਭਗਵੰਤ ਸਿੰਘ ਮਾਨ ਜੀ ਦੀ ਸਾਡੇ ਆਉਣ ਵਾਲੇ ਮੈਂਬਰ ਪਾਰਲੀਮੈਂਟ ਨੇ, ਤੁਹਾਡੇ ਨਗਰ ਦੇ ਵਿੱਚ ਆਏ ਨੇ ਤੁਹਾਡਾ ਆਸ਼ੀਰਵਾਦ ਲੈਣ। ਨਾਲ ਸਾਡੇ ਤੁਹਾਡੇ ਹਲਕੇ ਦੇ ਸੇਵਾਦਾਰ, ਸਾਡੇ ਪ੍ਰਤੀਨਿਧੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਤੇ ਨਾਲ ਬਾਕੀ ਦਰਜਾ ਬਦਰਜਾ ਵਲੰਟੀਅਰ ਸਾਹਿਬਾਨ, ਸਾਡੇ ਵਰਕਰ ਸਾਹਿਬਾਨ, ਨਾਮ ਲੈਣ ਲੱਗਿਆ ਤਾਂ ਜ਼ਿਆਦਾ ਲੰਬਾ। ਸਰਦਾਰ ਭਗਵੰਤ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦੇ ਮੁਤਾਬਕ ਜੋ ਪੰਜਾਬੀਆਂ ਨੇ ਫਤਵਾ ਦਿੱਤਾ, ਜੋ ਇੱਕ ਆਮ ਘਰ ਨੂੰ ਬਿਲੋਂਗ ਕਰਨ ਵਾਲੇ ਸਾਡੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਜੀ ਨੂੰ sahnewal ਹਲਕੇ ਨੇ ਇੰਨਾ ਪਿਆਰ ਦੇ ਕੇ ਜਿੱਤ ਬਖਸ਼ਿਸ਼ ਕੀਤੀ ਆ। ਇਸੇ ਤਰ੍ਹਾਂ ਦਿੱਲੀ ਚੱਕਣਗੇ, ਜਿੱਥੇ ਉਹ ਜ਼ਾਲਮ ਮੋਦੀ ਆਪਣਾ ਫੰਡ ਰੋਕੀ ਬੈਠਾ, ਆਪਣੇ ਕੰਮ ਨਹੀਂ ਹੋਣ ਦੇ ਰਿਹਾ ਪੰਜਾਬ ਦੇ, ਕੇਜਰੀਵਾਲ ਸਾਹਿਬ ਨੂੰ ਤੰਗ ਕਰ ਰਿਹਾ, ਆਪਣੀ ਡਿਵੈਲਪਮੈਂਟ ਦੇ ਵਿੱਚ ਅੜਿੱਕਾ ਪਾ ਰਿਹਾ। ਸਰਕਾਰ ਤੁਹਾਡੇ ਦੁਆਰ, ਕਿੰਨੀਆਂ ਇਦਾਂ ਦੀਆਂ ਸਕੀਮਾਂ ਕਿ ਇਹਨਾਂ ਦਾ
ਅੱਜ ਸਾਡੇ ਵਿਚਕਾਰ ਸਟੇਜ ਤੇ ਬਿਰਾਜਮਾਨ ਸਰਦਾਰ ਗੁਰਪ੍ਰੀਤ ਸਿੰਘ ਜੀਪੀ, ਉਮੀਦਵਾਰ ਲੋਕ ਸਭਾ ਫਤਿਹਗੜ੍ਹ ਸਾਹਿਬ, ਤੇ ਰਾਮਗੜ੍ਹ ਪਿੰਡ ਦੇ ਸਾਡੇ senior Aam Aadmi Party leadership, block ਪ੍ਰਧਾਨ ਸਾਹਿਬਾਨ, ਭੈਣਾਂ, ਮਾਤਾਵਾਂ, ਵੀਰ, ਬਜ਼ੁਰਗੋ, ਆਓ। ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਬਹੁਤ ਬਹੁਤ ਧੰਨਵਾਦ ਕਿ 2022 ਦੇ ਵਿੱਚ ਤੁਸੀਂ ਸਾਰਿਆਂ ਨੇ ਆਸ਼ੀਰਵਾਦ ਦਿੱਤਾ, ਭਰਾ ਨੂੰ ਹਲਕੇ ਦਾ ਸੇਵਾਦਾਰ ਬਣਾਇਆ ਤੇ ਪ੍ਰਮਾਤਮਾ ਦੀ ਕਿਰਪਾ ਹੋਈ। ਸੋ ਇਸ ਪ੍ਰਮਾਤਮਾ ਦੀ ਕਿਰਪਾ ਸਦਕਾ ਤੁਹਾਡੇ ਸਾਰਿਆਂ ਦੇ ਆਸ਼ੀਰਵਾਦ ਦੀ ਅਨੁਸਾਰ 2 ਸਾਲ ਦੇ ਵਿੱਚ ਸੇਵਾਦਾਰ ਬਣ ਕੇ ਸੇਵਾ ਕਰ ਰਿਹਾ ਹਲਕਾ sahnewal ਦੀ, ਕਿਉਂਕਿ ਮੈਂ ਤਾਂ ਸੋਚਦਾ ਹੁੰਦਾ ਸੀ ਕਿ ਛੋਟਾ ਜਿਹਾ ਇੱਕ ਕੌਂਸਲਰ ਬਣਨ ਵਾਸਤੇ ਮੈਂ ਸ਼ੁਰੂਆਤ ਕੀਤੀ ਸੀ 17-18 ਦੇ ਵਿੱਚ, ਪਰ ਤੁਹਾਡੇ ਆਸ਼ੀਰਵਾਦ ਨਾਲ ਪੂਰੇ ਹਲਕੇ ਦੀ ਸੇਵਾ ਮਿਲੀ ਤੇ ਉਸੇ ਪ੍ਰਮਾਤਮਾ ਦਾ ਸ਼ੁਕਰਾਨਾ ਕਰਕੇ ਸੋਚ ਰੱਖੀ ਕਿ ਆਪਾਂ ਸੇਵਾਦਾਰ ਬਣ ਕੇ ਹਲਕੇ ਦੇ ਲੋਕਾਂ ਨੇ, ਮੇਰੇ ਬਜ਼ੁਰਗਾਂ ਨੇ ਆਸ਼ੀਰਵਾਦ ਦੇ ਕੇ ਜੇ ਸੇਵਾਦਾਰ ਬਣਾਇਆ ਤੇ ਹਲਕਾ sahnewal ਦਾ ਸੇਵਾਦਾਰ ਬਣ ਕੇ ਸੇਵਾ ਕਰਾਂਗੇ। ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ 2 ਸਾਲਾਂ ਦੇ ਕੰਮ ਬੇਮਿਸਾਲ ਕੰਮ ਰਹੇ। ਇੱਕ ਵਿਧਾਇਕ ਇੱਕ ਪੈਨਸ਼ਨ ਕੀਤੀ, 829 ਮੁਹੱਲਾ ਕਲੀਨਿਕ ਬਣਾਏ, 117 ਐਮਐਨਏ ਸਕੂਲ ਬਣੇ, ਬਿਜਲੀ ਦਾ ਬਿੱਲ ਗਰੰਟੀ ਦਿੱਤੀ ਸੀ, ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ, ਥਰਮਲ ਪਲਾਂਟ ਖਰੀਦੇ ਜਾ ਰਹੇ ਆ ਸਾਡੀ ਬਿਜਲੀ ਪੂਰੀ ਕਰਨ ਵਾਸਤੇ ਤੇ ਬਿਜਲੀ ਸਸਤੀ ਕਰਨ ਵਾਸਤੇ। ਕਿਸਾਨ, ਆਪਾਂ ਸਾਰੇ ਕਿਸਾਨ ਬੈਠੇ ਆ, ਕਿਸਾਨਾਂ ਨੂੰ ਪੂਰੀ ਬਿਜਲੀ ਮਿਲੀ ਔਰ ਫਸਲ ਦੇ ਪੈਸੇ ਵੀ 48 ਘੰਟੇ ਦੇ ਅਕਾਊਂਟ ਦੇ ਵਿੱਚ ਆਏ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿੱਥੇ ਪੰਜਾਬ ਦੇ ਸੇਵਾਦਾਰ ਬਣ ਕੇ ਪੰਜਾਬ ਨੂੰ ਮੁੜ ਪੰਜਾਬ ਬਣਾਉਣ ਦੇ ਲਈ ਦਿਨ ਰਾਤ ਇੱਕ ਕਰ ਰਹੇ ਆ। ਸੋ 2 ਸਾਲਾਂ ਦੇ ਵਿੱਚ ਕੰਮ ਵੀ ਬੇਮਿਸਾਲ ਕੀਤੇ, ਹਜੇ 3 ਸਾਲ ਬਾਕੀ ਆ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਕਿਹਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਸ ਲੀਹ ਤੇ ਚੱਲੇ ਹੋਏ ਆ। ਤੇ ਮੈਂ ਤੁਹਾਨੂੰ ਕਹਿੰਦਾ ਗੱਡੀ ਲੀਹ ਤੇ ਚੜ੍ਹ ਚੁੱਕੀ ਹੈ, ਅਜੇ 3 ਸਾਲ ਬਾਕੀ ਆ, ਹਜ਼ਾਰਾਂ ਹੀ ਕੰਮ ਅਜੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜਾਬ ਦੇ ਵਿੱਚ ਕਰਾਉਣੇ ਤੇ ਪੰਜਾਬ ਨੂੰ ਮੁੜ ਪੰਜਾਬ ਬਣਾਉਣਾ। ਰਹੀ ਗੱਲ ਸੇਵਾ ਦਾ, ਤੁਹਾਡਾ ਪਹਿਲਾਂ ਇੱਕ ਦੋ ਦਫ਼ਤਰ ਹੁੰਦੇ ਸੀ, ਇੱਕ 33 ਫੁੱਟ ਰੋਡ ਤੇ ਇੱਕ ਕੁਹਾੜੇ। ਕੁਹਾੜੇ ਜਾਣਾ, ਕਈ ਬਜ਼ੁਰਗਾਂ ਨੇ, ਕਈ ਮਾਤਾਵਾਂ ਨੇ ਉੱਥੇ ਬੈਠੇ ਹੋਣਾ ਤੇ ਦੇਖ ਕੇ ਹੈਰਾਨ ਹੋਣਾ, ਸੋਚਣਾ ਯਾਰ ਇਹਨਾਂ ਨੇ ਆਸ਼ੀਰਵਾਦ ਦਿੱਤਾ ਤੇ ਅੱਜ ਇਹਨਾਂ ਨੂੰ ਇੰਤਜ਼ਾਰ ਕਰਨਾ ਪੈ ਰਿਹਾ। ਪਰਿਵਾਰ ਨਾਲ ਸਲਾਹ ਕੀਤੀ ਕਿ ਘਰੇ ਦਫ਼ਤਰ ਬਣਾਇਆ ਔਰ ਘਰ ਦੇ ਵਿੱਚ 24 ਘੰਟੇ ਪੂਰੇ ਹਲਕੇ 'ਚ ਕਿਹਾ ਕਿ ਕਿਸੇ ਨੂੰ ਕੋਈ ਵੀ ਕੰਮ ਪਵੇ ਤੇ 24 ਘੰਟੇ ਤੁਹਾਡੇ ਲਈ ਦਰਵਾਜ਼ੇ ਖੁੱਲ੍ਹੇ ਆ। ਥੋੜ੍ਹੇ ਦਿਨ ਪਹਿਲਾਂ ਰਾਤ ਨੂੰ ਬੈਲ ਵੱਜੀ ਤਕਰੀਬਨ।
ਚਾਹੇ ਲਾਇਬ੍ਰੇਰੀ ਦੀ ਗੱਲ ਕਰੀਏ, ਘੱਟੋ ਘੱਟ 7 ਦੇ ਕਰੀਬ ਇੱਥੇ ਲਾਇਬ੍ਰੇਰੀਆਂ ਬਣ ਗਈਆਂ। ਲਾਇਬ੍ਰੇਰੀ 'ਚ ਚਾਹੇ ਪੀਸੀਐਸ ਦੀ ਜਾਂ ਕੁਝ ਹੋਰ ਜੌਬ ਜਿਹੜੀਆਂ ਨਿਕਲਦੀਆਂ, ਉੱਥੇ ਤੁਸੀਂ ਆਪ ਦਾ ਪੜ੍ਹ ਕੇ ਬੱਚੇ ਆਪਦਾ ਐਗਜ਼ਾਮ ਦੇ। ਇਹ ਪਹਿਲੀ ਵਾਰੀ ਹੋਇਆ ਆ, ਤੁਸੀਂ ਦੇਖਦੇ ਹੋ ਕੁੜੀਆਂ ਲੱਗੀਆਂ ਨੇ ਤੇ ਕੁੜੀਆਂ ਵੀ ਮੈਂ ਅੱਜ ਕੋਈ ਪੀਸੀਐਸ ਜੁਡੀਸ਼ੀਅਲ ਲੱਗੀ, ਜੱਜ ਲੱਗੀ ਆ, ਕੋਈ ਜਿਹਨਾਂ ਕੋਲ ਕਪੈਸਿਟੀ ਹੈ। ਇਹ ਨਹੀਂ ਵੀ ਜਾਂ ਕਿਤੇ ਬਹੁਤ ਵੱਡੀ ਲੈਂਡਲੋਰਡ ਹੈ ਤੇ ਦੂਜੇ ਸਹੀ ਮਾਇਨਿਆਂ 'ਚ ਅੱਜ ਉਹ ਬੱਚੇ ਲੱਗ ਰਹੇ, ਕੋਈ ਸਬਜ਼ੀ ਵੇਚਣ ਵਾਲਾ ਜਾਂ ਉਹਦੀ ਕੁੜੀ ਪੀਸੀਐਸ ਲੱਗੀ ਹੈ। ਤੇ ਬਾਕੀ ਜਿਹੜੀ ਮੈਂ ਜੌਬ ਦੀ
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਜਿਹੜਾ ਇਕੱਠ, ਇੱਕ ਛੋਟੀ ਜਿਹੀ ਮੀਟਿੰਗ ਰੱਖੀ ਗਈ ਸੀ ਰਾਮਗੜ੍ਹ ਪਿੰਡ ਦੇ ਵਿੱਚ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਦੇ ਆਗਮਨ ਤੇ, ਤੇ ਇਹਦੇ ਵਿੱਚ ਵਾਹਵਾ ਲੋਕਾਂ ਨੇ ਇਕੱਠੇ ਹੋ ਕੇ ਏਕਤਾ ਦਾ ਸਬੂਤ ਦਿੱਤਾ, ਭਾਈਚਾਰੇ ਦਾ ਸਬੂਤ ਦਿੱਤਾ ਤੇ ਭਗਵੰਤ ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਨੂੰ ਜੋ ਲੋਕ ਪਿਆਰ ਕਰਦੇ ਆ, ਉਹਨਾਂ ਨੇ ਪਿਆਰ ਦਾ ਸਬੂਤ ਦਿੱਤਾ, ਤਾਂ ਜੋ ਇੰਨੀ ਗਿਣਤੀ ਵਿੱਚ ਸੰਗਤ ਇਕੱਠੀ ਹੋ ਕੇ ਜੀਪੀ ਸਾਹਿਬ ਨੂੰ ਸੁਣਨ ਆਈ ਹੈ ਜੀ।
ਕਿਸ ਤਰ੍ਹਾਂ ਦੇਖਦੇ ਹੋ ਬਾਕੀ ਪਾਰਟੀਆਂ ਨੂੰ ਲੈ ਕੇ ਤੇ ਆਮ ਆਦਮੀ ਪਾਰਟੀ ਨੂੰ ਲੈ ਕੇ?
ਦੇਖੋ ਜੀ, ਬਾਕੀ ਪਾਰਟੀਆਂ ਤਾਂ ਬਹੁਤ ਪਿੱਛੇ ਰਹਿ ਗਈਆਂ ਨੇ। ਮਾਨ ਸਾਹਿਬ ਦਾ ਜਿਹੜਾ 13-0 ਵਾਲਾ ਨਾਅਰਾ ਵਾ, ਉਹਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਅੱਗੇ ਲੰਘ ਗਈ ਆ, ਕਿਉਂਕਿ ਟੇਲਾਂ ਤੱਕ ਪਾਣੀ ਪਹੁੰਚਾਉਣ ਦੀ ਗੱਲ ਹੋਵੇ ਤੇ ਜਾਂ ਬਿਜਲੀ ਦੀ ਗੱਲ ਹੋਵੇ ਜਾਂ ਆਮ ਲੋਕਾਂ ਦੀ ਜਿਹੜੀ ਸੁਣਵਾਈ ਹੋਣ ਲੱਗੀ ਆ ਸਰਕਾਰੀ ਦਰਬਾਰੇ, ਉਹਦੇ ਨਾਲ ਬੜਾ ਪੋਜ਼ੀਟਿਵ ਮਾਹੌਲ ਆ। ਮਾਨ ਸਾਹਿਬ ਤੇ ਆਮ ਆਦਮੀ ਪਾਰਟੀ ਦਾ ਪੂਰਾ ਪੰਜਾਬ ਦੇ ਵਿੱਚ ਬੋਲਬਾਲਾ ਕਹਿ ਸਕਦੇ ਹੋ ਉਹਨੂੰ, ਪਿਆਰ ਕਹਿ ਸਕਦੇ ਹੋ। 13-0 ਵਾਲਾ ਜਿਹੜਾ ਫਾਰਮੂਲਾ ਜਾਂ ਜਿਹੜੀ ਭਵਿੱਖਬਾਣੀ ਮਾਨ ਸਾਹਿਬ ਨੇ ਕੀਤੀ ਆ, ਉਹਦੇ ਲਈ ਅਗਰਸਰ ਆ। ਬਹੁਤ ਵਧੀਆ ਜਨ ਸਮਰਥਨ ਮਿਲ ਰਿਹਾ ਸਾਰੇ ਪਿੰਡਾਂ ਦੇ ਵਿੱਚੋਂ, ਸ਼ਹਿਰ ਦੇ ਵਿੱਚੋਂ, ਤੇ ਜੀਪੀ ਸਾਹਿਬ ਬਹੁਤ ਵੱਡੀ ਲੀਡ ਨਾਲ ਜਿੱਤਣਗੇ।
ਕੇਜਰੀਵਾਲ ਨੂੰ ਵੀ ਜ਼ਮਾਨਤ ਮਿਲੀ ਹੈ ਤਾਂ ਕੀ, ਕਿਸ ਤਰ੍ਹਾਂ?
ਦੇਖੋ ਜੀ, ਅੱਜ ਦਿਲ ਹਰੇਕ ਆਮ ਆਦਮੀ ਪਾਰਟੀ ਦੇ ਵਰਕਰ ਦਾ ਦਿਲ ਬੜਾ ਖੁਸ਼ ਹੋਇਆ ਅੱਜ ਤੋਂ ਜੋ ਉਹਨਾਂ ਨੂੰ ਇੰਟਰਮ ਬੇਲ ਇੱਕ ਮਿਲੀ ਆ, ਤੇ ਇਹਦੇ ਨਾਲ ਇੱਕ ਤਾਂ ਬੂਸਟ ਹੋਊਗਾ, ਕੈਂਡੀਡੇਟ ਵੀ ਬੂਸਟ ਹੋਣਗੇ, ਜਿਹੜੇ ਵਰਕਰ ਆ ਉਹਨਾਂ ਨੂੰ ਵੀ ਬੂਸਟ ਮਿਲੂਗਾ, ਤੇ ਜਿਹੜੀਆਂ ਦਿੱਲੀ ਦੀਆਂ, ਪੰਜਾਬ ਦੀਆਂ ਤੇ ਬਾਕੀ ਸੀਟਾਂ ਨੇ, ਉੱਥੇ ਜਾ ਕੇ ਕੇਜਰੀਵਾਲ ਸਾਹਿਬ ਪ੍ਰਚਾਰ ਕਰ ਪਾਉਣਗੇ। ਤੇ ਇਹ ਜਿਹੜੀਆਂ ਸਾਰੀਆਂ, ਜਿਵੇਂ ਮਾਨ ਸਾਹਿਬ ਕਹਿੰਦੇ ਨੇ ਵੀ ਸਾਡੇ 40-42 ਬਣ ਜਾਣੇ ਨੇ ਇਸ ਵਾਰ, ਤੇ ਆਸ ਕਰਦੇ ਹਾਂ ਕਿ ਕੇਜਰੀਵਾਲ ਸਾਹਿਬ ਦੇ ਬਾਹਰ ਆਉਣ ਨਾਲ ਬੂਸਟ ਮਿਲੇਗਾ। ਤੇ ਬਹੁਤ ਬਹੁਤ ਵਧਾਈਆਂ ਵੀ ਤੇ ਬੜਾ ਖੁਸ਼ੀ ਦਾ ਅੱਜ ਦਿਲ ਬੜਾ ਖੁਸ਼ ਆ ਕਿ ਕੇਜਰੀਵਾਲ ਸਾਹਿਬ ਕੱਲ੍ਹ ਨੂੰ ਬਾਹਰ ਆ ਰਹੇ ਨੇ।
ਲੋਕਾਂ ਵੱਲੋਂ ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ ਪਾਰਟੀ ਨੂੰ ਲੈ ਕੇ ਜਾਂ ਆਮ ਪਾਰਟੀ ਨੂੰ?
ਆਮ ਆਦਮੀ ਪਾਰਟੀ ਦੇ ਫੇਵਰ 'ਚ ਬੜੀ ਹਵਾ ਚੱਲ ਰਹੀ ਹੈ ਜੀ, ਚਾਹੇ ਉਹ ludhiana ਸ਼ਹਿਰ ਹੋਵੇ, ਚਾਹੇ ਸਾਡਾ ਫਤਿਹਗੜ੍ਹ ਸਾਹਿਬ ਹਲਕਾ ਹੋਵੇ, ਪੂਰੇ ਫੇਵਰ ਦੇ ਵਿੱਚ ਆ। ਲੋਕ ਮਨ ਬਣਾਈ ਬੈਠੇ ਆ ਮਾਨ ਸਾਹਿਬ ਦੀਆਂ ਜੋ ਵਾਅਦੇ ਕੀਤੇ ਆ।
ਹਾਂਜੀ ਸਰ, ਆਪਾਂ ਗੱਲ ਕਰ ਰਹੇ ਸੀ ਕਿ ਕਿਸ ਤਰ੍ਹਾਂ ਮਤਲਬ ਜਿਹੜਾ ਆਮ ਆਦਮੀ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ ਹੈ?
ਦੇਖੋ ਜੀ, ਲੋਕਾਂ 'ਚ ਪੂਰਾ ਉਤਸ਼ਾਹ ਵਾ ਆਮ ਆਦਮੀ ਪਾਰਟੀ ਦੇ। ਭਗਵੰਤ ਮਾਨ ਸਾਹਿਬ ਦਾ ਜਿਹੜਾ ਕ੍ਰੈਡੀਬਿਲਟੀ ਆ, ਜੋ ਆਮ ਆਦਮੀ ਪਾਰਟੀ ਦੀ ਕ੍ਰੈਡੀਬਿਲਟੀ ਆ, ਉਹ ਪੂਰੇ ਜੋਬਨ ਤੇ ਆ। ਲੋਕ ਪਸੰਦ ਕਰਦੇ ਆ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੀ ਇਮਾਨਦਾਰ ਰਾਜਨੀਤੀ ਨੂੰ ਪਸੰਦ ਕਰਦੇ ਆ। ਕ੍ਰੈਡੀਬਿਲਟੀ ਪੂਰੀ ਆ ਆਮ ਆਦਮੀ ਪਾਰਟੀ ਦੀ ਤੇ ਵੋਟਾਂ ਦੇ ਵਿੱਚ ਕਨਵਰਟ ਹੋਏਗੀ।
ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ ਜੀਪੀ ਸਾਹਿਬ ਪਹੁੰਚੇ ਤੇ ਐਮਐਲਏ ਹਰਦੀਪ ਸਿੰਘ ਮੁੰਡੀਆਂ ਨੂੰ ਮੀਟਿੰਗ ਹੋਈ ਹੈ?
ਅੱਜ ਇਹਨਾਂ ਦਾ ਜੀ ਧੰਨਵਾਦ ਕਰਦੇ ਹਾਂ ਸਰਦਾਰ ਹਰਦੀਪ ਸਿੰਘ ਮੁੰਡੀਆਂ ਦਾ ਜੀ ਤੇ ਗੁਰਪ੍ਰੀਤ ਸਿੰਘ ਜੀਪੀ ਦਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਜਿਹੜਾ ਪਿੰਡ ਲਈ ਇਹਨਾਂ ਨੇ ਬਹੁਤ ਉਪਰਾਲਾ ਕੀਤਾ ਤੇ ਇਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇੱਥੋਂ ਪਿੰਡ ਰਾਮਗੜ੍ਹ ਤੋਂ ਜਿਤਾ ਕੇ ਤੋਰਾਂਗੇ।
ਆਮ ਆਦਮੀ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ ਸਰ, ਕਿਸ ਤਰ੍ਹਾਂ ਦੇ ਜਿਹੜੇ ਕੰਮ ਨੇ?
ਆਮ ਪਾਰਟੀ ਦਾ ਕੰਮ ਬਹੁਤ ਵਧੀਆ ਜੀ, ਬਹੁਤ ਉਹਨਾਂ ਨੇ ਯਾਨੀ ਮਤਲਬ ਜੀ ਨੌਕਰੀਆਂ ਬਹੁਤ ਦਿੱਤੀਆਂ ਨੇ, ਕੰਮ ਵੀ ਬਹੁਤ ਕੀਤੇ ਨੇ ਤੇ ਵਿਕਾਸ ਨੂੰ ਦੇਖ ਕੇ ਹੀ ਵੋਟ ਲੋਕ ਪਾਉਣਗੇ। ਲੋਕ ਬਹੁਤ ਜ਼ਿਆਦਾ ਖੁਸ਼ ਨੇ।